ਹੁਣ ਹਜੇ ਤੱਕ ਦੇਖੋ, ਹਜੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਪ੍ਰੀਕਾਸ਼ਨ ਲੈਣੇ ਆਪਣਾ ਫਰਜ਼ ਬਣਦਾ। ਸੋ ਇਹਨੂੰ ਤੁਸੀਂ
ਹਾਂ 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 ਹਾਂ।
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਛੋਟੇ ਜਿਹੇ ਸੁਨੇਹੇ ਤੇ ਅੱਜ Khanna ਦੇ ਸਾਡੀ ਜਿਹੜੀ ਗ਼ੈਬ ਦੀ ਪੁਲੀ ਆ ਉੱਥੇ ਪਹੁੰਚੇ ਹੋ। ਅੱਜ ਮੇਰੇ ਨਾਲ ADC Khanna Shikha Bhagat ji, SDM Khanna Barinder Singh Dhillon ji ਤੇ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ, ਉਹਨਾਂ ਦੇ ਨਾਲ ਜਿਹੜੇ ਸਾਡੇ EO executive ਅਫਸਰ ਮਿਊਨਿਸਪਲ ਕਮੇਟੀ ਦੇ, BDPO panchayat ਦਫ਼ਤਰ ਤੋਂ, ਤੇ ਸਾਡੇ ਜਿਹੜੇ ਡਰੇਨੇਜ ਡਿਪਾਰਟਮੈਂਟ ਦੇ ਐਕਸੀਅਨ SDO, irrigation department ਦੇ ਐਕਸੀਅਨ SDO, ਜਿੰਨੇ ਅਫਸਰ ਸਾਹਿਬਾਨ ਨੇ ਅੱਜ ਉਰੇ ਸਾਰੇ ਜਣਿਆਂ ਨੂੰ ਬੁਲਾਇਆ ਗਿਆ। ਔਰ ਬੁਲਾ ਕੇ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਪੰਜਾਬ ਹੈ ਆਪਣਾ, ਉਹ ਜਿਹੜੀ ਸਾਡੀ ਬਾਰਡਰ ਬੈਲਟ ਹੈ ਉਹ ਹੜ੍ਹਾਂ ਦੀ ਮਾਰ ਥੱਲੇ ਹੈ ਔਰ ਬਹੁਤ ਵੱਡੇ ਸਤਰ ਦੇ ਉੱਤੇ ਪੰਜਾਬ ਦਾ ਨੁਕਸਾਨ ਹੋ ਗਿਆ। ਇਹ ਕੁਦਰਤੀ ਆਪਦਾ, ਇਹਦਾ ਕਿਸੇ ਨੂੰ ਜੱਜਮੈਂਟ ਤਾਂ ਹੁੰਦੀ ਨਹੀਂ ਵੀ ਕੁਦਰਤ ਨੇ ਆਪਣਾ ਕਿਹੋ ਜਿਹਾ ਰੂਪ ਦਿਖਾਣਾ। ਮਨੁੱਖ ਨੇ ਕੁਦਰਤ ਨਾਲ ਵੱਡੀ ਛੇੜਖਾਨੀ ਕੀਤੀ ਹੈ, ਜਿਹਦਾ ਖਾਮਿਆਜਾ ਜਿਹੜਾ ਉਹ ਸਾਨੂੰ ਅੱਜ ਕੁਦਰਤ ਦੇ ਨਾਲ ਛੇੜਖਾਨੀ ਕਰਕੇ ਭਰਨਾ ਪੈ ਰਿਹਾ। ਕੁਦਰਤ ਆਪਣੀ ਜਗ੍ਹਾ ਕਦੇ ਨਹੀਂ ਛੱਡਦੀ, ਕੁਦਰਤ ਆਪਣੀ ਜਗ੍ਹਾ ਨੂੰ ਹਰੇਕ ਰੂਪ ਦੇ ਵਿੱਚ ਲੈ ਲੈਂਦੀ ਹੈ। ਸੋ ਅੱਜ ਉਸੇ ਦਾ ਨਤੀਜਾ ਕਿ ਅੱਜ ਚਾਹੇ ਬਾਹਰਲੇ ਸੂਬੇ ਜਿਹੜੇ ਨਾਲ ਲੱਗਦੇ ਸਾਡੇ ਬਾਰਡਰ ਸਟੇਟਸ ਨੇ, ਉੱਥੋਂ ਜਿਹੜਾ ਪਾਣੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਉਹ ਸਟੇਟਸ ਦਾ ਜਿਹੜਾ ਪੱਧਰ ਹੈ ਉਹ ਪੱਧਰ ਨੀਵਾਂ, ਇੱਧਰ ਨੂੰ ਪੰਜਾਬ ਕੰਨੀ ਨੂੰ ਨਿਮਾਣ ਹੈ। ਸੋ ਉਹਨਾਂ ਦਾ ਜਿਹੜਾ ਪਾਣੀ ਆ ਬੜੀ ਫੁੱਲ ਸਪੀਡ ਦੇ ਨਾਲ ਸਾਡੇ ਪੰਜਾਬ ਕੰਨੀ ਨੂੰ ਫਲੋ ਕਰਦਾ ਹੈ ਤੇ ਪੰਜਾਬ ਦੇ ਡੈਮਾਂ 'ਚ ਜਦੋਂ ਓਵਰਫਲੋ ਹੋਇਆ ਪਾਣੀ ਤਾਂ ਡੈਮਾਂ ਦੇ ਗੇਟ ਖੋਲ੍ਹਣੇ ਪਏ, ਤਾਂ ਬਹੁਤ ਵੱਡੇ ਸਤਰ ਤੇ ਜਿਹੜੀ ਕਿ ਬਾਰਿਸ਼ ਦਾ ਪਾਣੀ ਸੀ ਜਿਹੜਾ ਇਕੱਠਾ ਹੋ ਕੇ ਪੰਜਾਬ 'ਚ ਆਇਆ ਔਰ ਵੱਡਾ ਨੁਕਸਾਨ ਹੋਇਆ। ਔਰ ਇਹਦੇ ਲਈ ਪੰਜਾਬ ਦੀ ਜਿਹੜੀ ਸੰਗਤ ਹੈ ਉਹ ਦਿਨ ਰਾਤ ਜੁਟੀ ਪਈ ਹੈ, ਹਰੇਕ ਪਾਰਟੀ ਦੇ ਲੋਕ ਡਟੇ ਪਏ ਨੇ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ, ਕੋਈ ਵੀ MLA, ਕੋਈ ਵੀ ਪਾਰਟੀ ਦਾ ਅਹੁਦੇਦਾਰ ਨਹੀਂ ਇਹੋ ਜਿਹਾ ਹੋਊਗਾ ਜਿਹੜਾ ਔਨ ਗਰਾਊਂਡ ਜਾ ਕੇ ਉੱਥੇ ਜਿਹੜੇ ਫਲੱਡ ਅਫੈਕਟਡ ਏਰੀਏ ਨੇ ਉੱਥੇ ਕੰਮ ਨਹੀਂ ਕਰੂਗਾ। ਸੋ ਸਾਡੀ ਖੁਦ ਦੀ ਡਿਊਟੀ ਡਿਸਟ੍ਰਿਕਟ ਫਾਜ਼ਿਲਕਾ ਦੇ ਵਿੱਚ ਲੱਗੀ ਹੋਈ ਹੈ। ਫਾਜ਼ਿਲਕਾ ਦੇ ਜਿਹੜੇ ਅਬੋਹਰ, ਫਾਜ਼ਿਲਕਾ ਤੇ ਜਲਾਲਾਬਾਦ ਏਰੀਏ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਉੱਥੇ ਖੰਨੇ ਦੀ ਵੀ ਟੀਮ ਜਾ ਰਹੀ ਹੈ ਪ੍ਰੋਪਰਲੀ।
ਅੱਜ ਫਿਰ ਮੇਰੇ ਜਿਹੜਾ ਆਪਣਾ ਹਲਕਾ ਜਿਹੜਾ Khanna ਹੈ, ਅਸੀਂ 2023 ਦੇ ਵਿੱਚ ਉਰੇ ਇੱਕ ਜਿਹੜੀ ਪੁਲੀ ਜਿੱਥੇ ਅੱਜ ਆਪਾਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਨੂੰ ਗ਼ੈਬ ਦੀ ਪੁਲੀ ਕਹਿੰਦੇ ਆ। 2023 ਦੇ ਵਿੱਚ ਜਦੋਂ ਉਰੋਂ ਇੱਕ ਨਹਿਰ ਦਾ ਇੱਕ ਕਿਨਾਰਾ ਟੁੱਟਿਆ ਸੀ ਤਾਂ ਇਸ ਏਰੀਏ ਦੇ ਵਿੱਚ ਜਾਣੀ ਕਿ ਪਾਣੀ ਆਇਆ ਸੀ। ਉਦੋਂ ਅਸੀਂ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜੀਆਂ ਦੋ ਗਲੀਆਂ ਦਾ ਤੁਸੀਂ ਹੁਣੇ ਕਵਰੇਜ ਕਰਕੇ ਆਏ ਆ, ਅਸੀਂ ਇਹਦੇ 'ਚ ਟਰੈਂਚਾਂ ਪੱਟੀਆਂ ਸੀ ਲੰਬੀਆਂ JCB ਦੇ ਨਾਲ, ਔਰ ਟਰੈਂਚਾਂ ਪੱਟ ਕੇ ਗ਼ੈਬ ਦੀ ਪੁਲੀ ਤੋਂ ਇਹ ਜਿਹੜਾ ਪਾਣੀ ਹੈ ਵਾਇਆ ਅੰਬੂਜਾ ਸਿਟੀ ਦਾ ਅੰਦਰ ਐਂਟਰ ਕਰਕੇ, ਜਾਣੀ ਕਿ ਅੰਦਰ ਸਿਟੀ 'ਚ ਨਹੀਂ ਜਾਣ ਦਿੱਤਾ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਪਾਣੀ ਡਿਵਰਟ ਕਰਕੇ ਬਾਹਰੋਂ ਬਾਹਰ ਖੇਤਾਂ 'ਚ ਲੈ ਗਏ ਸੀ। ਸੋ ਇਸ ਵਾਰ ਹਜੇ ਤੱਕ ਕੋਈ ਟੈਨਸ਼ਨ ਦੀ ਗੱਲ ਨਹੀਂ, ਕੋਈ ਚਿੰਤਾ ਦੀ ਗੱਲ ਨਹੀਂ ਇਸ ਏਰੀਏ ਦੇ ਵਿੱਚ। ਆਪਣੇ ਜਿਹੜਾ ਆਪਣਾ ਇਲਾਕਾ Khanna ਹੈ, ਇਹਦੇ 'ਚ ਕੋਈ ਇਹੀ ਜਿਹੀ ਟੈਨਸ਼ਨ ਦੀ ਗੱਲ ਨਹੀਂ, ਕੋਈ ਹਲੇ ਕਿਤੋਂ ਐਸੀ ਕੋਈ ਖਬਰ ਨਹੀਂ ਆਈ। ਪਰ ਕਹਿੰਦੇ precaution is best than cure, ਜਿਹੜਾ ਪਰਹੇਜ਼ ਹੈ ਉਹ ਇਲਾਜ ਨਾਲੋਂ ਚੰਗਾ ਹੁੰਦਾ। ਸੋ ਆਪਾਂ ਪਰਹੇਜ਼ ਕਰਦੇ ਹੋਏ ਵੀ ਕੱਲ੍ਹ ਨੂੰ ਸਾਨੂੰ ਦਿੱਕਤ ਆਵੇ, ਆਪਾਂ ਨਾਈਨਥ ਆਰ ਦੇ ਉੱਤੇ ਭੱਜੇ ਨੱਠੇ ਫਿਰੀਏ ਤੇ ਜਾ ਕੇ ਅਸੀਂ ਫਿਰ ਮਤਲਬ ਕਿ ਕਦੇ ਪ੍ਰਸ਼ਾਸਨ ਨੂੰ ਦੋਸ਼ ਦਈਏ, ਕਦੇ ਇੱਕ ਦੂਜੇ ਨੂੰ ਦੋਸ਼ ਦਈਏ ਵੀ ਉਹਨੇ ਨਹੀਂ ਏਦਾਂ ਕੀਤਾ, ਇਹਨੇ ਨਹੀਂ ਏਦਾਂ ਕੀਤਾ। ਇੱਕ ਵਾਰ ਗ਼ੈਬ ਦੀ ਪੁਲੀ ਦੀ ਸਫਾਈ ਬਰਸਾਤਾਂ ਤੋਂ ਪਹਿਲਾਂ ਕਰਵਾ ਦਿੱਤੀ ਗਈ ਸੀ, ਔਨ ਰਿਕਾਰਡ ਹੈ ਸਾਡੇ ਕੋਲ। ਪਰ ਇਹ ਸਿਲਟਿੰਗ ਬਹੁਤ ਆਉਂਦੀ ਹੈ ਪਿੱਛੋਂ, ਸਿਲਟ ਆਉਣ ਕਰਕੇ ਇਹ ਫਿਰ ਪਾਈਪ ਨੇ ਜਿਹੜੇ ਪਾਈਪਾਂ 'ਚ ਸਿਲਟ ਭਰ ਜਾਂਦੀ ਹੈ, ਪਾਣੀ ਦੇ ਨਿਕਲਣ ਦੀ ਨਿਕਾਸੀ ਨਹੀਂ ਹੁੰਦੀ। ਇੱਕ ਗੱਲ ਮੈਂ ਉਰੋਂ ਮਾਧਿਅਮ ਦੇ ਨਾਲ, ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਬਹੁਤ ਜ਼ਰੂਰੀ ਦੱਸਣਾ ਚਾਹੁੰਦਾ, NHAI, National Highway Authority of India ਵਰਗਾ ਨਿਕੰਮਾ ਮਹਿਕਮਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ। ਮੈਂ ਸ਼ਰੇਆਮ ਕਹਿਣਾ, ਕਰੋੜਾਂ ਰੁਪਈਆ ਟੈਕਸ ਇਕੱਠਾ ਕਰਦੇ ਨੇ, ਟੋਲ ਟੈਕਸ, ਕਿਸੇ ਗੱਡੀ ਨੂੰ ਜਾਣ ਨਹੀਂ ਦਿੰਦੇ, ਬਦਮਾਸ਼ੀ ਦੇ ਨਾਲ, ਡੰਡੇ ਦੇ ਨਾਲ ਟੈਕਸ ਇਕੱਠਾ ਕਰਦੇ ਆ। ਪਰੰਤੂ ਜਦੋਂ ਇਹਨਾਂ ਦੇ ਅਫਸਰਾਂ ਨੂੰ ਬੁਲਾ ਕੇ ਇਹ ਕਿਹਾ ਜਾਵੇ ਕਿ ਉਰੇ ਤੁਹਾਡੀ ਸੜਕ ਟੁੱਟੀ ਹੋਈ ਹੈ, ਇਹਦੀ ਘੱਟੋ ਘੱਟ ਪੈਚ ਵਰਕ ਕਰ ਦਿਓ, ਚੌਂਕਾਂ ਥੱਲੇ ਤੁਹਾਡੇ ਖੱਡੇ ਪਏ ਹੋਏ ਨੇ, ਇਹਨਾਂ ਦੇ ਪੈਚ ਵਰਕ ਕਰ ਦਿਓ। ਆ ਹੁਣੇ ਤੁਸੀਂ ਜਿਹੜੀ ਮੈਂ ਤੁਹਾਡੇ ਨਾਲ ਜਾ ਕੇ ਕਵਰੇਜ ਕਰਾ ਕੇ ਆਇਆ, ਸੜਕਾਂ ਸਾਈਡ ਤੇ ਖਾਰ ਪੈ ਚੁੱਕੀ ਹੈ ਮੀਂਹ ਦੇ ਪਾਣੀ ਦੇ ਨਾਲ, ਵੀ ਇਹਦੇ ਤੇ ਘੱਟ ਤੋਂ ਘੱਟ ਮੈਨੂੰ ਸਮਝ ਨਹੀਂ ਆਉਂਦਾ, ਇਹ ਕੇਂਦਰ ਸਰਕਾਰ ਦੇ ਅਧੀਨ ਆਉਂਦਾ ਇਹ ਮਹਿਕਮਾ ਔਰ ਜੂੰ ਨਹੀਂ ਇਹਨਾਂ ਤੇ ਰਿੰਗਦੀ। ਇਹਨਾਂ ਦੇ ਅਫਸਰ ਨੇ ਜਿਹੜੇ ਟੋਟਲ ਕਰਪਟ ਅਫਸਰ ਨੇ, ਕਿੰਨੀਆਂ ਮੀਟਿੰਗਾਂ ਇਹਨਾਂ ਨਾਲ ਕਰ ਲਈਆਂ। ਹੁਣ ਜੇ ਇਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹ ਕਹਿਣਾ ਚਾਹੁੰਦਾ ਕਿ ਜੇ ਤਾਂ ਤੁਸੀਂ ਇਹਦੀ ਰਿਪੇਅਰ ਮੁਰੰਮਤ ਪ੍ਰੋਪਰ ਕਰਤੀ, ਕਿਉਂਕਿ ਹੁਣ ਇਸ ਸਮੇਂ ਬਰਸਾਤਾਂ ਦਾ ਸੀਜ਼ਨ ਹੈ, ਜੇ ਤਾਂ ਤੁਸੀਂ ਇਹਦੀ ਮੁਰੰਮਤ, ਕਿਉਂਕਿ ਅਸੀਂ ਆਪਣੇ ਵੱਲੋਂ ਲੈਟਰਾਂ ਜਾਰੀ ਕਰਤੀਆਂ ਤੁਹਾਨੂੰ, ਜੇ ਤਾਂ ਤੁਸੀਂ ਕਰੋਗੇ ਠੀਕ ਹੈ, ਨਹੀਂ ਫਿਰ ਦੁਬਾਰਾ ਤੁਹਾਡੇ ਅਫਸਰ ਸਾਡੇ ਇਸ ਏਰੀਏ 'ਚ ਵੜ ਕੇ ਦਿਖਾਉਣ। ਕਾਰਨ ਪਤਾ ਕੀ ਹੈ? ਤੁਸੀਂ ਰੁਪਈਏ ਇਕੱਠੇ ਕਰਨ ਆਉਂਦੇ ਹੋ, ਕੰਮ ਤੁਸੀਂ ਡੱਕਾ ਨਹੀਂ ਤੋੜਦੇ, ਫਿਰ ਸਾਨੂੰ ਚਾਹੇ ਸੜਕ ਤੇ ਜਾਮ ਲਾਣਾ ਪਵੇ, ਚਾਹੇ ਤੁਹਾਡੇ ਆਲਾ ਅਫਸਰਾਂ ਨੂੰ ਉਰੇ ਸੱਦਣਾ ਪਵੇ, ਕਿਸੇ ਵੀ ਹੱਦ ਤੱਕ ਜਾਣਾ ਪਵੇ, ਅਸੀਂ ਹਰੇਕ ਚਾਰਾਜੋਈ ਕਰਾਂਗੇ, ਕਿਉਂਕਿ ਤੁਹਾਡੇ ਡਿਪਾਰਟਮੈਂਟ ਦੇ ਵੱਲੋਂ, NHAI ਦੇ ਵੱਲੋਂ ਸਾਨੂੰ ਧੇਲੇ ਜਿੰਨੀ ਕਿਤੋਂ ਵੀ ਕੰਟਰੀਬਿਊਸ਼ਨ ਨਹੀਂ ਮਿਲਦੀ।
ਪਰ ਜਿੱਥੇ ਤੱਕ ਗੱਲ ਰਹੀ, ਹੁਣ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ ਆਪਣੇ ਡਿਪਾਰਟਮੈਂਟਾਂ ਨੂੰ ਬੁਲਾ ਕੇ, ਇਹਨਾਂ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ ਕਿ ਕਿਤੇ ਵੀ ਅਵੇਸਲਾਪਣ ਨਹੀਂ ਹੋਣਾ ਚਾਹੀਦਾ। ਜਿੱਥੇ ਕਿਤੇ ਝਾੜੀ ਖੜੀ ਹੈ, ਝਾੜੀ ਸਾਫ਼ ਕਰਾਓ। ਜਿੱਥੇ ਕਿਤੇ ਪਾਈਪ 'ਚ ਡੀਸਿਲਟਿੰਗ ਹੋਣ ਵਾਲੀ ਹੈ, ਡੀਸਿਲਟਿੰਗ ਕਰਾਓ। ਇੱਕ ਉੱਥੇ ਤੁਸੀਂ ਦੇਖਿਆ ਹੋਣਾ ਡਰੇਨੇਜ ਦੇ ਵਿੱਚ ਪਿੱਪਲ ਉੱਗਿਆ ਹੋਇਆ, ਇਹਨਾਂ ਨੂੰ ਕਿਹਾ ਉਹ ਪਿੱਪਲ ਹੈ, ਕੱਲ ਨੂੰ ਡਰੇਨੇਜ ਦਾ ਨੁਕਸਾਨ ਕਰਾਵੇ, ਪਿੱਪਲ ਸਾਫ਼ ਕਰਾਓ। ਜਿੱਥੇ ਕਿਤੇ ਵੀ ਕੋਈ ਮੇਜਰ ਲੈਣ ਦੀ ਜ਼ਰੂਰਤ ਹੈ, ਡੀਸਿਲਟਿੰਗ ਵਾਲੀ ਮਸ਼ੀਨ ਮੰਗਾ ਕੇ, ਪੰਪ ਮੰਗਾ ਕੇ ਟੈਂਕਰਾਂ ਦੇ ਨਾਲ ਇਹਨੂੰ ਖਾਲੀ ਕਰਾਓ, ਇੱਕਦਮ ਦਰੁਸਤ ਕਰਾਓ। ਸੋ ਤੁਹਾਡੇ ਮਾਧਿਅਮ ਦੇ ਰਾਹੀਂ ਤੁਸੀਂ ਕਵਰੇਜ ਤਾਂ ਇਹ ਪਤਾ ਕੀ ਹੈ, ਪੈਨਿਕ ਨਾ ਹੋਵੇ, ਪੈਨਿਕ ਨਾ ਬਣੇ। ਸੋ ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਇਹ ਜਾਣਕਾਰੀ ਦੇ ਰਹੇ ਹਾਂ। ਔਰ ਮੈਂ ਇੱਕ ਬੇਨਤੀ ਲਾਸਟ 'ਚ ਹੋਰ ਕਰਨੀ ਚਾਹੂੰਗਾ, ਜਿਹੜੇ ਉਰੇ ਸਿਆਸਤ ਕਰਨ ਲਈ ਗ਼ੈਬ ਦੀ ਪੁਲੀ ਨੂੰ ਵਰਤਦੇ ਨੇ ਖਾਸ ਤੌਰ ਤੇ, ਔਰ ਉਰੇ ਆਉਂਦੇ ਨੇ ਚਾਰ ਕੁ ਬੰਦੇ ਖੜ ਕੇ ਉਰੇ ਗ਼ੈਬ ਦੀ ਪੁਲੀ ਤੇ ਫੋਟੋਆਂ ਖਿਚਾ ਕੇ ਇੱਕ ਵੀਡੀਓ ਜੀ ਬਣਾ ਕੇ ਪਾ ਕੇ ਤੁਰ ਜਾਂਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਖੰਨੇ ਨੂੰ ਬਖਸ਼ ਦਿਓ। ਤੁਸੀਂ ਇਹ ਜਿਹੜੀਆਂ ਸਿਆਸਤਾਂ ਨੇ ਗ਼ੈਬ ਦੀ ਪੁਲੀ ਤੇ ਖੜ ਕੇ ਨਾ ਕਰੋ। ਪ੍ਰਸ਼ਾਸਨ ਨੂੰ ਦਿਸ਼ਾ ਨਿਰਦੇਸ਼ ਜਾਰੀ ਹੋ ਚੁੱਕੇ ਨੇ। ਇੱਕ ਵਾਰ ਅਸੀਂ ਇਹਦੀ ਸਫਾਈ ਥੋਰੋ ਕਰਾਤੀ, ਦੁਬਾਰਾ ਫੇਰ ਤੋਂ ਅਸੀਂ ਇਹਦੀ ਜਿਹੜੀ ਹੈ ਸਫਾਈ ਕਰਾ ਕੇ ਇਹਦਾ ਜਿਹੜਾ ਕੰਮ ਆ ਉਹ ਦਰੁਸਤ ਕਰਕੇ ਦੇਵਾਂਗੇ।
ਲੋਕਾਂ ਦੇ ਵਿੱਚ ਮੰਤਰੀ ਸਾਹਿਬ ਇੱਕ ਬੜਾ ਡਰ ਆ ਵੀ ਜਿਹੜਾ ਇਹ ਫਲੱਡ ਰੂਟ ਆ, ਇਹ ਤਾਂ ਜੀ ਬੰਦ ਹੈ, ਇੱਥੋਂ ਪਾਣੀ ਨਿਕਲਣਾ ਨਹੀਂ ਹੈਗਾ, ਸ਼ਹਿਰ ਡੁੱਬ ਜੂਗਾ। ਲੋਕਾਂ ਨੂੰ ਕੀ ਜਿਹੜਾ ਭਰੋਸਾ ਦੇ?
ਦੇਖੋ, ਗੱਲ ਇਹ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਫਲੱਡ ਰੂਟ ਹੈ। ਸੱਚਾਈ ਤੋਂ ਕਦੇ ਜ਼ਿੰਦਗੀ 'ਚ ਮੁੱਕਰਿਆ ਨਹੀਂ ਜਾ ਸਕਦਾ। ਜਦੋਂ ਇਹ ਫਲੱਡ ਰੂਟ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਸੀ, ਉਦੋਂ ਜਿਨ੍ਹਾਂ ਦੀਆਂ ਸਰਕਾਰਾਂ ਸੀ ਉਹ ਸਰਾਣੇ ਥੱਲੇ ਬਾਂਹ ਰੱਖੀ ਸੁੱਤੇ ਪਏ ਸੀ। ਉਹਨਾਂ ਦਾ ਕੀ ਕਸੂਰ ਜਿਨ੍ਹਾਂ ਨੇ ਉਰੇ ਜਗ੍ਹਾ ਲੈ ਲਈਆਂ ਜਾਂ ਜਿਨ੍ਹਾਂ ਨੇ ਉਰੇ ਮਤਲਬ ਕਿ ਪਹਿਲਾਂ ਤਾਂ ਦੇਖੋ ਕਿੱਡੀ ਕਿੱਡੀ ਮਾੜੀ ਗੱਲ ਹੈ ਕਿ ਕਿਹੜੇ ਬੰਦਿਆਂ ਨੇ ਜਿਹੜੇ ਨੈਚੁਰਲ ਕਾਜ਼ਵੇ ਨੇ ਜੇ ਉਹਨਾਂ 'ਚ ਜਾਣੀ ਕਿ ਲੋਕਾਂ ਨੂੰ ਇਜਾਜ਼ਤਾਂ ਦਿੱਤੀਆਂ ਕਿ ਤੁਸੀਂ ਉਰੇ ਆਪਣੇ ਕਲੋਨੀਆਂ ਕੱਟ ਕੇ ਤੁਰ ਜਾਓ। ਸੋ ਪ੍ਰੋਬਲਮ ਤਾਂ ਹੈ, ਇਹ ਤੋਂ ਕਦੇ ਮੁੱਕਰਿਆ ਨਹੀਂ ਜਾ ਸਕਦਾ, ਪਰ ਹੁਣ ਉਹਨਾਂ ਦਾ ਕਸੂਰ ਕੋਈ ਨਹੀਂ। ਮੈਂ ਉਹਨਾਂ ਨੂੰ ਦੋਸ਼ੀ ਨਹੀਂ ਦੇ ਸਕਦਾ ਕਿਹਨਾਂ ਨੂੰ, ਜਿਨ੍ਹਾਂ ਨੇ ਜਗ੍ਹਾ ਲੈ ਲਈ। ਦੋਸ਼ੀ ਇਹ ਨੇ ਜਿਹੜੇ ਉਸ ਸਮੇਂ ਤਾਕਤਾਂ 'ਚ ਬੈਠੇ ਸੀਗੇ। ਸੋ ਕੋਈ ਨਹੀਂ, ਹੁਣ ਇਹਦਾ ਜਿਹੜਾ ਰੂਟ ਆ ਸੀ ਕਿ ਜਿਹੜਾ ਪਿਛਲੀ ਵਾਰ ਵੀ 2023 'ਚ ਬਣਾਇਆ ਸੀ, ਉਹ ਇਹਦੇ ਤੋਂ ਅੰਦਰ ਇੱਕ ਜਿਹੜਾ ਚੌਂਕ ਪੈਂਦਾ ਅੰਬੂਜਾ ਤੋਂ, ਉੱਥੋਂ ਅਸੀਂ ਡਿਵਰਟ ਕਰਕੇ ਇਹਨੂੰ ਬਾਹਰ ਲੈ ਗਏ ਸੀ ਪਾਣੀ ਨੂੰ। ਉਹ ਰੂਟ ਆਲਰੇਡੀ ਸਾਡੇ ਕੋਲ ਹੁਣ ਵੀ ਵਿਕਲਪ ਹੈਗਾ ਉਹਦਾ। ਜੇਕਰ ਵੈਸੇ ਤਾਂ ਇਹੀ ਜੀ ਕੋਈ ਹਲੇ ਆਪਣੇ ਕੋਲ ਅਲਾਮਤ ਹੈ ਨਹੀਂ, ਪਰ ਜੇਕਰ ਕੋਈ ਇਹੋ ਜਿਹੀ ਅਲਾਮਤ ਆਈ ਤਾਂ ਅਸੀਂ ਇਹ ਪ੍ਰੋਮਿਸ ਕਰਦੇ ਹਾਂ, ਅਸੀਂ ਕਿਸੇ ਕਿਸਮ ਦਾ ਕੋਈ ਨੁਕਸਾਨ ਕੋਸ਼ਿਸ਼ ਕਰਾਂਗੇ ਨਾ ਹੋਣ ਦਈਏ। ਅਸੀਂ ਇਹ ਰੂਟ ਫੇਰ ਉਧਰ ਦੀ ਕੱਢ ਕੇ ਲੈ
ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਗਏ, ਓਵਰਆਲ ਪੰਜਾਬ ਦੀ ਹੁਣ ਸਿਚੁਏਸ਼ਨ ਕੀ ਆ ਹੁਣ?
ਬੜੀ ਮਾੜੀ ਸਿਚੁਏਸ਼ਨ ਹੈ ਜੀ। ਮੈਨੂੰ ਇੱਕ ਗੱਲ ਬੜੇ ਦੁੱਖ ਮਹਿਸੂਸ ਹੋ ਰਿਹਾ ਕਿ ਜਦੋਂ ਕਿਤੇ ਇਸ ਦੇਸ਼ ਸਾਡੇ ਭਾਰਤ ਨੂੰ ਜ਼ਰੂਰਤ ਪਈ ਹੈ, ਚਾਹੇ ਖੂਨ ਦੀ, ਚਾਹੇ ਪਸੀਨੇ ਦੀ, ਚਾਹੇ ਅੰਨ ਦੀ, ਚਾਹੇ ਪਾਣੀ ਦੀ, ਪੰਜਾਬ ਨੇ ਜੇਠੇ ਪੁੱਤ ਹੋਣ ਦਾ ਫਰਜ਼ ਅਦਾ ਕੀਤਾ।
ਵੱਡਾ ਪੁੱਤ ਬਣ ਕੇ ਦਿਖਾਇਆ ਹੈ। ਪੰਜਾਬ ਨੇ ਇਹ ਸਿਰ ਤੇ ਬੰਨ੍ਹੀ ਪੱਗ ਹੈ ਜਿਹੜੀ ਪੰਜਾਬ ਦੇ, ਪੰਜਾਬ ਨੇ ਇਹਦਾ ਮੁੱਲ ਅਦਾ ਕੀਤਾ ਹੈ ਕਿ ਚਲੋ ਤੁਹਾਨੂੰ ਪਾਣੀ ਦੀ ਜ਼ਰੂਰਤ ਆ ਪਾਣੀ ਦੇਵਾਂਗੇ, ਅੰਨ ਦੀ ਜ਼ਰੂਰਤ ਆ ਅੰਨ ਦੇਵਾਂਗੇ, ਤੁਹਾਨੂੰ ਖੂਨ ਦੀ ਜ਼ਰੂਰਤ ਆ ਬਾਰਡਰਾਂ ਤੇ ਖੂਨ ਦੇਵਾਂਗੇ, ਦੇਸ਼ ਨੂੰ ਆਜ਼ਾਦੀ ਲੈ ਕੇ ਦੇਵਾਂਗੇ। ਪਰ ਜਦੋਂ ਅੱਜ ਪੰਜਾਬ ਤੇ ਸੰਕਟ ਪਿਆ, ਨਾ ਤਾਂ ਕੇਂਦਰ ਦੀ ਸਰਕਾਰ ਭਾਜਪਾ ਲੱਭ ਰਹੀ ਹੈ, ਲੱਭੀ ਨਹੀਂ, ਥਿਆਰੀ ਕਿੱਥੇ ਹੈ। ਕਿੱਡੀ ਕੁ ਸ਼ਰਮ ਦੀ ਗੱਲ ਹੈ ਕਿ ਅੱਜ ਇੱਕ ਸਟੇਟ ਪੂਰੀ ਡੁੱਬ ਚੁੱਕੀ ਹੋਵੇ ਔਰ ਫੂਡ ਬਾਊਲ ਹੋਣ ਦੇ ਨਾਤੇ ਇਹਨਾਂ ਨੂੰ ਤਾਂ ਚਾਹੀਦਾ ਸੀਗਾ, ਮੋਦੀ ਸਰਕਾਰ ਨੂੰ ਤਾਂ ਇਹ ਚਾਹੀਦਾ ਸੀ ਹੁਣ ਤੱਕ 5-10 ਹਜ਼ਾਰ ਕਰੋੜ ਰੁਪਈਆ ਲੈ ਕੇ ਉਰੇ ਪਹੁੰਚ ਜਾਂਦੇ, ਆ ਕੇ ਕਹਿੰਦੇ ਵੀ ਇੱਕ ਧੇਲੇ ਜਿੰਨਾ ਕਿਸੇ ਦਾ ਪਰ ਨਹੀਂ ਆਏ। ਚਲੋ ਆ ਨਾਲ ਲੱਗਦਾ ਸੂਬਾ ਹਰਿਆਣਾ, ਉਦੋਂ ਤਾਂ ਕਹੀ ਗਏ ਸਾਡਾ BBMB ਚੋਂ ਪਾਣੀ ਦਾ ਸ਼ੇਅਰ ਦਿਓ। ਆ ਹੁਣ ਇੱਕ ਚਿੱਠੀ ਲਿਖੀ ਸੀ, ਕਹਿੰਦੇ ਜੀ ਜਿਹੜਾ ਸਾਡਾ ਸ਼ੇਅਰ ਵੀ ਬਣਦਾ ਉਹਦੇ ਚੋਂ ਵੀ ਘਟਾ ਦਿਓ। ਵਾਹ ਜੀ ਵਾਹ, ਜਦੋਂ ਤਾਂ ਪਾਣੀ ਦੀ ਜ਼ਰੂਰਤ ਆ ਉਦੋਂ ਰਾਜਸਥਾਨ ਨੂੰ ਵੀ ਚਾਹੀਦਾ, ਉਦੋਂ ਹਰਿਆਣੇ ਨੂੰ ਵੀ ਚਾਹੀਦਾ। ਜਦੋਂ ਡੁੱਬਣ ਨੂੰ ਆਵੇ ਫਿਰ ਸਾਨੂੰ ਨਹੀਂ ਪਾਣੀ ਚਾਹੀਦਾ, ਨਾ ਰਾਜਸਥਾਨ ਨੂੰ ਚਾਹੀਦਾ, ਨਾ ਹਰਿਆਣੇ ਨੂੰ, ਡੁੱਬਣ ਨੂੰ ਪੰਜਾਬ ਰੱਖਿਆ ਹੋਇਆ। ਮਤਲਬ ਇਹ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੈ, ਇਹ ਨਹੀਂ ਚਾਹੀਦਾ। ਪੰਜਾਬ ਨੇ ਜਦੋਂ ਆਪਣਾ ਫਰਜ਼ ਅਦਾ ਕੀਤਾ, ਅੱਜ ਇਹਨਾਂ ਨੂੰ ਵੀ ਫਰਜ਼ ਅਦਾ ਕਰਨਾ ਚਾਹੀਦਾ। ਅੱਜ ਜਿੱਥੇ ਤੱਕ ਮੈਂ ਪੰਜਾਬੀਆਂ ਦੀ ਗੱਲ ਕਰਾਂ, ਮੈਂ ਸਲਾਮ ਕਰਦਾ ਪੰਜਾਬੀਆਂ ਨੂੰ। ਪੰਜਾਬ 'ਚ ਰਹਿੰਦਾ ਹਰ ਇੱਕ ਧਰਮ ਦਾ ਇਨਸਾਨ ਜਿਹੜਾ ਆਪਣੇ ਆਪ ਨੂੰ ਦਿਲੋਂ ਪੰਜਾਬੀ ਮੰਨਦਾ, ਜਾ ਕੇ ਦੇਖੋ ਉਹ ਕਿਵੇਂ ਡਟਿਆ ਪਿਆ ਉਹਨਾਂ ਏਰੀਆ 'ਚ। ਲੰਗਰਾਂ ਦੀਆਂ ਟਰਾਲੀਆਂ, ਰਸਦਾਂ ਦੀਆਂ ਟਰਾਲੀਆਂ, ਤੁਸੀਂ ਰਾਸ਼ਨ ਦੀਆਂ ਟਰਾਲੀਆਂ, ਪਾਣੀ ਦੀਆਂ ਟਰਾਲੀਆਂ, ਚਾਰੇ ਦੀਆਂ ਟਰਾਲੀਆਂ, ਪਸ਼ੂ ਦੇ ਫੀਡ ਦੀਆਂ ਟਰਾਲੀਆਂ ਐਦਾਂ ਉੱਥੇ ਜਾ ਰਹੀਆਂ ਭਰ ਕੇ, ਔਰ ਲੋਕ ਆਪ ਖੁਦ ਜਾ ਕੇ ਆਪ ਮੁਹਾਰੇ ਉਹਨਾਂ ਇਲਾਕਿਆਂ ਦੇ ਵਿੱਚ ਡਿਸਟ੍ਰੀਬਿਊਟ ਕਰ ਰਹੇ ਨੇ। ਕੋਈ ਕਿਸ਼ਤੀ ਲੈ ਕੇ ਪਹੁੰਚਿਆ ਹੋਇਆ ਹੈ, ਕੋਈ ਪਾਣੀਆਂ ਦੇ ਵਿੱਚ ਡੁੱਬ ਕੇ ਉੱਥੇ ਪਹੁੰਚ ਰਿਹਾ। ਮਤਲਬ ਹਰ ਇੱਕ ਚਾਰਾਜੋਈ ਕਰ ਰਹੇ ਨੇ ਕਿ ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਪੈਰਾਂ ਸਿਰ ਖੜਾ ਕਰ ਸਕੀਏ। ਸੋ ਇਸ ਚੀਜ਼ ਦਾ ਸਾਡੇ ਦਿਲ 'ਚ ਰੰਜ ਆ ਬਹੁਤ ਵੱਡਾ ਕਿ ਅੱਜ ਕੇਂਦਰ ਸਰਕਾਰ ਨੂੰ ਸਾਡੇ ਬਰਾਬਰ ਖੜਨਾ ਚਾਹੀਦਾ। ਧੰਨਵਾਦ।
ਮੰਤਰੀ ਸਾਹਿਬ, ਜਿਵੇਂ ਪਠਾਨ ਮਾਜਰਾ ਦੀ ਗ੍ਰਿਫਤਾਰੀ ਹੋਈ, ਤੁਸੀਂ
ਤੇ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ। Thank you.
ਸਰਦਾਰ, ਥੋੜਾ ਜਿਹਾ ਪਿੱਛੇ।
ਜੇ ਉਰੇ ਕੋਈ ਹੈਵੀ ਟਰੱਕ ਆ ਜਾਵੇ, ਕੀ ਹਾਲਾਤ ਹੋਣ?
ਆਜੋ ਮਾੜਾ ਜਿਹਾ ਪੁਲੀ ਤੇ ਆਪਾਂ ਪੁਲੀ ਵੀ ਦੇਖ ਲਈਏ ਵੀ ਵੈਸੇ ਤਾਂ ਸਫਾਈ ਕਰਾਈ ਸੀ, ਵੀ ਕਿੰਨੀ ਕੁ ਸਫਾਈ ਆ ਉਹ ਵੀ ਦੇਖ ਲਈਏ। ਫਿਰ ਇਹਦੇ ਪਰਲੇ ਪਾਸੇ ਵੀ ਇੱਕ ਵਾਰ ਦੇਖ ਲਈਏ। ਆ ਜਾਓ।